ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਖਾਸ ਸ਼ਹਿਰ ਪੱਟੀ ਖੜੇ ਆ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਮੜੀ ਤੇ ਵੀਰ ਬਿੱਲੇ ਸ਼ਾਹ ਹੁਣਾਂ ਦੇ ਫਾਰਮ ਤੇ ਪਹੁੰਚੇ ਆ। ਇਸ ਘਰੋਂ ਆਪਾਂ ਇਸ ਫਾਰਮ ਤੋਂ ਪਹਿਲਾਂ ਵੀ ਤੁਹਾਡੇ ਸਾਹਮਣੇ ਕਾਫੀ ਵੀਡੀਓ ਪੇਸ਼ ਕੀਤੀਆਂ ਨੇ, ਤਾਂ ਤਕਰੀਬਨ ਜਿੰਨੀ ਵੀ ਡਿਟੇਲ ਆਪਾਂ ਵੀਰ ਨਿਤਿਨ ਤੋਂ ਲੈਂਦੇ ਰਹੇ ਆ। ਅੱਜ ਕੱਲ ਵੀਰ ਹੁਣੀ ਕੈਨੇਡਾ ਦੇ ਵਿੱਚ ਨੇ, ਸੋ ਬਾਕੀ ਉੱਥੇ ਜੌਬ ਕਰਦੇ, ਉੱਥੇ ਵਰਕ ਕਰਦੇ ਆ, ਤੇ ਉਹਨਾਂ ਨਾਲ ਵੀ ਕਾਫੀ ਪ੍ਰੇਮ ਪਿਆਰ ਆਪਣਾ ਸ਼ੁਰੂ ਤੋਂ ਰਿਹਾ, ਠੀਕ ਆ ਜੀ। ਮਾਲ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਕੋਈ ਅੱਠ ਸੱਤ ਨਗ ਜਿਹੜੇ ਆਪਾਂ ਦਿਖਾਉਂਦੇ ਰਹੇ ਆ ਇਸ ਫਾਰਮ ਤੋਂ। ਪੂਰੀ ਡਿਟੇਲ ਅੱਜ ਭਾਜੀ ਬਿੱਲੇ ਸ਼ਾਹ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਜੇਕਰ ਆਪਾਂ ਨਗਾਂ ਦੀ ਗੱਲ ਕਰੀਏ ਤੇ ਅੱਜ ਆਪਾਂ ਭਰਾਵਾਂ ਨੂੰ ਜਿਹੜੇ ਨਗ ਵਿਖਾਉਣ ਵਾਲੇ ਆ, ਠੀਕ ਆ ਜੀ, ਟੋਟਲ ਜਿਹੜੀਆਂ ਪੰਜ ਕੁ ਵਹਿੜਾਂ ਹੋਣਗੀਆਂ, ਜਿਹਦੇ ਵਿੱਚੋਂ ਇੱਕ ਗੱਭਣ ਵਹਿੜ ਹੋਊਗੀ, ਠੀਕ ਆ ਜੀ, ਬਾਕੀ ਮਾਲ ਸਾਰੇ ਸੋਇਆ ਸਵਾਇਆ। ਇੱਕ ਵੱਛੀ ਤਕਰੀਬਨ ਹੁਣ ਕੋਈ ਦਸ ਕੁ ਮਿੰਟ ਪਹਿਲਾਂ ਸੂਈ ਆ, ਮਗਰ ਵੱਛੀ ਨੂੰ ਜਨਮ ਦਿੱਤਾ। ਪੂਰੀ ਗੱਲਬਾਤ ਕਰਾਂਗੇ, ਵੱਡੀਆਂ ਵਹਿੜਾਂ ਨੇ। ਬਾਕੀ ਮੇਰੇ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਮਾਲ ਸੋਇਆ ਸਵਾਇਆ ਆਪਣੀ ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ ਤਸੱਲੀ ਕਰ ਲਿਆ ਜੇ। ਜਿਹੜੀ ਕੋਈ ਗੱਭਣ ਵੱਛੀ ਹੋਊਗੀ, ਠੀਕ ਆ ਜੀ, ਆਪਣੀ ਚੌਂ ਥਾਂ ਦੀ ਟਿੱਪ ਕੇ ਲੈ ਕੇ ਜਾਇਓ। ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਲਾਗੇ ਪੈਂਦਾ, ਇਸ ਲੋਕੇਸ਼ਨ ਤੇ ਕਿਸੇ ਭਰਾ ਨੇ ਵਿਜ਼ਿਟ ਕਰਨੀ ਆ। ਤੇ ਬਾਕੀ ਮੇਰਾ ਭਰਾ ਆਓ, ਆਣ ਕੇ ਇੱਥੇ ਤਸੱਲੀ ਕਰੋ। ਅੱਜ ਤਰੀਕ ਤੁਸੀਂ ਨੋਟ ਕਰ ਲਓ ਤੀਹ ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਸਾਢੇ ਨੌ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭਾਜੀ ਬਿੱਲੇ ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ?
ਠੀਕ ਠਾਕ ਮਹਾਰਾਜ।
ਕਾਇਮ ਸਿਹਤਾਂ?
ਹਾਂ ਠੀਕ ਹੈ।
ਚਲੋ ਸ਼ੁਕਰ ਹੈ ਮਾਲਕ ਦਾ। ਭਾਜੀ ਬਿੱਲੇ ਸ਼ਾਹ ਜੀ, ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਆਫ ਕੈਮਰੇ ਵੀ ਆਪਣੀ ਗੱਲ ਹੁੰਦੀ ਪਈ ਸੀ ਵੀ ਮਾਲ ਤਕਰੀਬਨ ਵੱਛੀਆਂ ਤਾਂ ਬੜੀਆਂ ਵੱਡੀਆਂ ਵੱਡੀਆਂ ਚੰਗੀਆਂ ਸਾਫ਼ ਸੁਥਰੀਆਂ ਹੁੰਦੀਆਂ ਫਾਰਮ ਤੇ।
ਹਾਂਜੀ।
ਤੇ ਤਕਰੀਬਨ ਚਲੋ ਜਦੋਂ ਨਿਤਿਨ ਬਾਹਰ ਚਲਾ ਗਿਆ, ਉਸ ਤੋਂ ਪਹਿਲਾਂ ਆਪਾਂ ਪੰਜੀ ਸੱਤੀ ਦਿਨ ਵੀਡੀਓ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਵੀ ਕਰਦੇ ਰਹੇ ਹਾਂ।
ਇਹ ਹੁਣ ਇਕੱਲੇ ਕਰਕੇ ਫਿਰ ਉਹਨਾਂ ਕੀ ਮਾਲ ਲਈਦਾ ਜਿਹੜਾ ਇੱਥੇ ਵੇਖ ਵੂਖ ਜਾਂਦਾ।
ਹਾਂ ਆ ਠੀਕ ਆ, ਲੋਕਲ ਵਿਕ ਜਾਂਦਾ, ਠੀਕ ਹੈ ਜੀ।
ਹਾਂ
ਤੇ ਅੱਜ ਭਾਜੀ ਜਿਹੜੇ ਆਪਾਂ ਐਨੀਮਲ ਦਿਖਾਉਣੇ ਆ ਆਪਣੇ ਭਰਾਵਾਂ ਨੂੰ, ਟੋਟਲ ਜਿਵੇਂ ਜ਼ਿਕਰ ਕੀਤਾ ਆਪਣੇ ਕੋਲ ਪੰਜ ਹੀ ਵਹਿੜਾਂ ਨੇ ਮੌਕੇ ਤੇ।
ਹਾਂ ਪੰਜ ਚਾਰ।
ਵਹਿੜਾਂ ਵੈਸੇ ਦੋ ਗੱਭਣ ਸੀ, ਇੱਕ ਵੱਛੀ ਹੁਣ ਸੂਪੀ ਦਸ ਕੁ ਮਿੰਟ ਪਹਿਲਾਂ, ਤੇ ਵੱਛੀ ਇੱਕ ਹੀ ਗੱਭਣ ਰਹਿ ਗਈ ਹੁਣ, ਹਨਾ?
ਹਾਂ, ਇੱਕ ਗੱਭਣ ਰਹਿ ਗਈ।
ਠੀਕ ਹੈ ਜੀ। ਸੋ ਮਾਲ ਜਿਹੜਾ ਦੋਸਤੋ ਵੀਰ ਹੋਣੀ ਲਿਆਉਂਦੇ ਆ ਸਾਫ ਸੁਥਰਾ ਹੀ, ਠੀਕ ਹੈ ਜੀ। ਜਾਨਵਰ ਇਹਨਾਂ ਦੇ ਕੋਲ ਪੱਚੀ ਲੀਟਰ, ਤੀਹ ਲੀਟਰ, ਤੀਹ ਲੀਟਰ ਤੋਂ ਬਾਹਰ ਚੱਲਣ ਵਾਲੀਆਂ ਵਹਿੜਾਂ ਜਿਹੜੀਆਂ ਕਿਸੇ ਭਰਾ ਨੇ ਖਰੀਦਣੀਆਂ, ਸੰਪਰਕ ਕਰ ਲਿਓ ਜੇ। ਚੰਗੇ ਪਸ਼ੂ ਹੁੰਦੇ ਆ, ਦੁੱਧ ਬਾਦ ਵਾਲੇ ਹੁੰਦੇ ਆ, ਠੀਕ ਆ ਜੀ। ਤੇ ਸ਼ੁਰੂਆਤ ਭਾਜੀ ਬਿੱਲਾ ਸ਼ਾਹ ਜੀ ਕਿਹੜੇ ਪਾਸਿਓਂ ਕਰਦੇ ਜੀ ਅੱਜ?
ਜਿੱਧਰੋਂ ਮਰਜ਼ੀ ਕਰ ਲਓ। ਮੈਂ
ਹਾਂਜੀ, ਇੱਧਰ ਜਿਹੜੀ ਵਹਿੜ ਸੂਈ ਏ, ਬੇਸ਼ੱਕ ਇਧਰੋਂ ਕਰ ਲੈਂਦੇ ਆ, ਇਧਰੋਂ ਕਰ ਲੈਂਦੇ ਆ, ਠੀਕ ਆ ਜੀ।
ਇੱਧਰੋਂ ਕਰ ਲਓ, ਇੱਧਰੋਂ ਕਰੋ।
ਇਹ ਵੱਛੀ ਜਿਹੜੀ ਇੱਕ ਵਾਰੀ ਜਸ਼ਨ ਪੂਰਾ ਕੈਮਰਾ ਮਾਰ ਕੇ ਭਰਾਵਾਂ ਨੂੰ ਦਿਖਾ ਦੇ, ਸੂਈ ਸਵਾਈ ਆ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਵੀ ਦਸ ਕੁ ਮਿੰਟ ਹੋ ਗਿਆ ਤਕਰੀਬਨ ਇਹਨੂੰ ਸੂਈ ਨੂੰ। ਲੇਵੇ ਭਾਂਡੇ ਦੀ ਪੂਰੀ ਖਬਰਦਾਰ ਆ, ਬਣੀ ਥਣੀ ਮਾਲਕ ਦੀ ਕਿਰਪਾ ਨਾਲ ਬਹੁਤ ਜ਼ਿਆਦੀ ਆ। ਮਗਰ ਵੱਛੀ ਨੂੰ ਜਨਮ ਦਿੱਤਾ, ਮਗਰ ਜਿਹੜਾ ਬੱਚਾ ਆ ਗਿਆ ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਉਹ ਮਾਰ ਦਿਓ ਕੈਮਰਾ, ਠੀਕ ਆ ਜੀ। ਤਕਰੀਬਨ ਦਸ ਕੁ ਮਿੰਟ ਹੀ ਹੋਏ ਆ। ਤੇ ਇਹ ਵੀਰ ਬਿੱਲੇ ਸ਼ਾਹ ਜੀ ਸੂਆ ਕਿੰਨਵਾਂ ਵੱਛੀ?
ਇਹ ਦੂਜਾ ਸੂਆ ਜੇ।
ਦੂਜੇ ਸੂਏ ਆ, ਠੀਕ ਆ ਜੀ, ਦੂਜੇ ਸੂਏ ਇਹ ਸੂਈ ਆ।
ਹਾਂਜੀ।
ਬਾਕੀ ਥਣ ਮੇਰਾ ਭਰਾ ਵੇਖੋਗੇ ਨਖੇੜ ਨਖੂੜ ਚੰਗਾ ਚਾਰੇ ਥਣਾਂ ਦਾ, ਤੇ ਬਾਕੀ ਥੱਬੀਆਂ ਦਾ ਲੇਵਾ ਕਰਮ ਵਾਲੀ ਸਾਂਭੀ ਫਿਰਦੀ ਆ। ਤੇ ਜੇਰ ਜੂਰ ਪਾ ਦੂਗੀ ਪ੍ਰੋਪਰ, ਉਹਦੀ ਤੁਸੀਂ ਡਿਟੇਲ ਲੈ ਲਿਆ ਜੋ, ਕੋਈ ਘੰਟੇ ਦੋ ਘੰਟਿਆਂ ਤੱਕ ਜੇਰ ਪ੍ਰੋਪਰ ਪਾ ਦੂਗੀ।
ਫੁੱਲ ਵੱਡੀ ਹਾਈਟ ਲੈਂਥ ਵਾਲੀ ਆ। ਇਹ ਭਾਜੀ ਬਿੱਲਾ ਸ਼ਾਹ ਜੀ ਥੋੜਾ ਜਿਹਾ ਆਪਾਂ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ।
ਲਓ ਜੀ, ਤੋੜ ਦਿੰਦੇ।
ਸੋ ਸੂਈ ਸਵਾਈ ਤਾਜੀ ਆ, ਬਾਕੀ ਮੇਰੇ ਵੀਰ ਐਸਟੀਮੇਟ ਤੁਸੀਂ ਲਾ ਲਿਆ ਜੇ ਦੁੱਧ ਇਹਨੇ ਕਿੰਨਾ ਚਵਾਉਣਾ, ਬਾਕੀ ਫਾਰਮਰ ਭਰਾ ਦੀ ਸੇਵਾ ਡਿਪੈਂਡ ਕਰਦੀ ਆ, ਜਿੰਨੀ ਚੰਗੀ ਸੇਵਾ ਕਰ ਲਓਗੇ ਉਹੋ ਜਿਹਾ ਦੁੱਧ ਆਪਾਂ ਚੋਲਾਂਗੇ ਇਸ ਵੈੜ ਦੇ ਥੱਲਿਓਂ, ਠੀਕ ਆ ਜੀ।
ਕੀ ਮਗਰੋਂ ਓਏ?
ਆਹ ਦੇਖੋ ਲੈ ਵੀ ਜਸ਼ਨ, ਕੱਲੀ ਕੱਲੀ ਚੀਜ਼ ਇਹਦੀ ਚੈੱਕ ਕਰਾ ਦੇ ਭਰਾਵਾਂ ਨੂੰ, ਠੀਕ ਆ ਜੀ। ਦੂਰੋਂ ਲਾਗਿਓਂ ਕਿਸੇ ਨੇ ਆਉਣਾ ਤਾਂ ਬੇਧੁੜਕ ਮੇਰਾ ਭਰਾ ਤਸੱਲੀ ਕਰਿਓ ਇੱਥੇ ਆਣ ਕੇ ਚੋ ਕੇ, ਕਿਉਂਕਿ ਸੂਸਵਾ ਪਈ ਹੈ ਕਰਮਾਂ ਲਈ। ਇਹ ਤਾਂ ਹੈ ਨਹੀਂਗਾ ਵੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਲੈ ਕੇ ਜਾਣੀ ਕਿਸੇ ਨੇ ਹੁਣ। ਆਪਦੀ ਖੁੱਲੇ ਦਲੀਲ ਦੇ ਨਾਲ ਕੋਈ ਦੋ ਚਾਰ ਪੰਜ ਕਿਲੋ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਸੋ ਬਾਕੀ ਕਿਸੇ ਰਕਮ ਦੀ ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ ਨਖੇੜ ਬਹੁਤ ਸੋਹਣਾ, ਠੀਕ ਆ ਜੀ। ਚੌਂ ਥਣਾਂ ਦੇ ਵਿੱਚ ਗੈਪ ਸਪੇਸ ਚੰਗੀ ਆ। ਸੋ ਵੱਡੀ ਵੈੜ ਆ, ਬਾਕੀ ਚਲੋ ਸਹੀ ਹੈ ਜੇ ਹਰੇਕ ਭਰਾ ਨੇ ਅੰਦਾਜ਼ਾ ਲਾ ਹੀ ਲੈਣਾ ਵੀ ਦੁੱਧ ਕਿੰਨਾ ਕੁ ਚਵਾ ਜੂਗੀ। ਸੋ ਵੱਛੀ ਮਗਰ ਆ, ਵੱਛੀ ਵੀ ਕਾਫੀ ਸੋਹਣੀ ਆ, ਵੈਸੇ ਚੰਗੇ ਸੀਮਨ ਦੀ ਮਗਰ ਵੱਛੀ ਆ ਗਈ ਆ, ਠੀਕ ਆ। ਜਸ਼ਨ ਪਰਲੇ ਪਾਸੇ ਹੋ ਗਿਆ, ਕੋਈ ਬੱਚਾ ਫਿਰ ਦਿਖਾ ਦੇ, ਠੀਕ ਆ ਜੀ। ਕੋਈ ਕ੍ਰੋਸ ਬਰੀਡ ਜੀ ਨਹੀਂ ਮਗਰ ਆਈਗੀ, ਵੱਛੀ ਵੀ ਚੰਗੇ ਸੀਮਨ ਦੀ ਆ, ਆ ਬਰੀਡ ਵਾਲੀ ਆ, ਲੈ ਦਿਖਾ ਦੇ।
ਨਹੀਂ ਨਹੀਂ, ਬਰੀਡ ਵਾਲੀ ਹੈ ਵੱਛੀ।
ਆ ਦੇਖੋ, ਠੀਕ ਆ ਜੀ। ਓਕੇ ਭਾਜੀ, ਬਿੱਲੇ ਜੀ ਕੀ ਡਿਮਾਂਡ ਕੀ ਰੇਟ ਕਰਦੇ ਆ ਇਸ ਵੈੜ ਦਾ?
ਉਹ ਰੇਟ ਵੇਖ ਲਾ, ਮੈਂ ਤਾਂ ਹੁਣ ਕਦੀ ਪਾਈਆਂ ਪੂਈਆਂ ਹੀ ਨਹੀਂ ਗੀਆਂ ਰੇਟ ਵੱਛੀ ਤੇ।
ਆ ਨਹੀਂ ਪਾਈਆਂ ਤੁਸੀਂ ਘੱਟ ਜੇ, ਮੰਨ ਲਓ ਵੀ ਵੀਡੀਓ ਘੱਟ ਪਾਈ ਆ, ਪਰ ਵੇਚਦੇ ਮਾਲ ਰੋਜ਼ ਹੀ ਆ।
ਹਾਂ ਹਾਂਜੀ,
ਜਾਇਜ਼ ਜਾਇਜ਼ ਕਰਕੇ ਹਾਂ ਨਾ ਕਿੰਨੇ ਕੁ ਦੀ ਕਰ ਦੇਣੀ ਅੱਜ?
ਜੇ ਜੇ ਮੁੱਲ ਤੇ ਨੱਬੇ ਵੀ ਕਰ ਲਾ, ਭਾਵੇਂ ਪਚਾਸੀ ਕਰ ਲਾ, ਬਿਆਸੀ ਹਜ਼ਾਰ ਦੀ ਹਾਂ ਨਾ ਜੀ।
ਬਿਆਸੀ ਹਜ਼ਾਰ ਦੀ ਵੀ ਜਿੱਥੇ ਹੁਣ ਆਪਾਂ ਦੇ ਦੇਣੀ ਹਨਾ।
ਹਾਂਜੀ ਹਾਂਜੀ,
ਲਓ ਵੀ ਬਿਆਸੀ ਹਜ਼ਾਰ ਦੀ ਭਾਜੀ ਬਿੱਲਾ ਸ਼ਾਹ ਦਾ ਵੀ ਬਿਆਸੀ ਹਜ਼ਾਰ ਦੀ ਦੇ ਦੇਣੀ ਆ, ਹਾਂ ਨਾ। ਡਿਮਾਂਡ ਨੱਬੇ ਬਾਨਵੇਂ ਪਚਾਨਵੇਂ ਦੇ ਵੀ ਕੁਝ ਵੀ ਕਰਾ ਲਓ, ਦੇਣੀ ਬਿਆਸੀ ਹਜ਼ਾਰ ਦੀ ਆ। ਬਾਕੀ ਕਾਲ ਲਾਇਓ ਮੇਰੇ ਭਰਾ, ਸੰਪਰਕ ਕਰਿਆ ਜੇ, ਜਿੱਥੇ ਵੀ ਕਿਸੇ ਭਰਾ ਦੀ ਤਹਿ ਬੈਠੀ ਬਿਠਾ ਲਿਓ। ਸਟੇਟ ਪੜਾ ਵੱਛੀ ਬਹੁਤ ਸੋਹਣੀ ਆ, ਨਸਲ ਜਾਤ ਮੇਰੇ ਭਰਾ ਨੇ ਚੈੱਕ ਕਰ ਹੀ ਲੈਣੀ ਆ, ਨਸਲ ਬਰੀਡ ਬਹੁਤ ਵਧੀਆ, ਠੀਕ ਆ ਜੀ। ਅੱਗੇ ਸੈਕਿੰਡ ਨੰਬਰ ਤੇ ਇੱਕ ਗੱਭਣ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ। ਇਹ ਗੱਭਣ ਵੱਛੀ ਆ ਗਈ ਹੈ ਤੇ ਇਹ ਭਾਜੀ ਸੂਆ ਕਿੰਨਵਾਂ?
ਇਹ ਦੂਸਰਾ ਸੂਆ ਜੀ।
ਦੂਸਰਾ ਸੂਆ।
ਹਾਂਜੀ,
ਲਓ ਜੀ ਦੂਸਰਾ ਸੂਆ ਅਗਲੀ ਵੈੜ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਗੱਭਣ ਵੈੜ ਆ, ਤਕਰੀਬਨ ਦਿਨਾਂ ਦੀ ਗੱਲ ਕਰ ਲਈਏ, ਸਮਾਂ ਜੇ ਭਾਜੀ ਲੈ ਜੂ ਹਫਤਾ ਕੁ।
ਹਫ਼ਤਾ ਕੁ ਲੈ ਜੂਗੀ।
ਲਓ ਜੀ ਇੱਕ ਹਫਤਾ ਸਮਾਂ ਇਹਦਾ ਬਾਕੀ ਆ।
ਬਹੁਤ ਬਰੀਡ ਵਾਲੀ ਵੱਛੀ ਹੈ।
ਆ ਸੋ ਨਸਲ ਬਰੀਡ ਇੱਕ ਵਾਰੀ ਪੂਰੀ ਚੈੱਕ ਕਰਾ ਦਿਆ ਜੇ। ਥੋੜਾ ਜਿਹਾ ਭਾਜੀ ਹੌਲੀ ਤੋਰ ਲਿਆ ਜੀ ਹੈ। ਸੋ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਜ਼ਿਆਦੀ ਆ, ਅੱਠ ਸੱਤ ਦਿਨ ਹਜੇ ਤਕਰੀਬਨ ਸੂੰਦੀ ਨੀ ਗੀ, ਥੱਲੇ ਬਣੂਗੀ ਕਰਮਾਂ ਵਾਲੀ ਚੰਗੀ। ਗੋਲਾ ਗਾਲਾ ਬੈਠਦਾ ਚੰਗਾ, ਬਾਕੀ ਪਲੀ ਸਾਂਭੀ ਚੰਗੀ ਆ, ਠੀਕ ਆ।
ਹਾਂ,
ਲਾਗਿਓ ਜਸ਼ਨ ਇੱਕ ਵਾਰੀ ਕੈਮਰਾ ਮਾਰ ਕੇ ਲਾਗਿਓ ਦਿਖਾ ਦੇ ਭਰਾਵਾਂ ਨੂੰ, ਠੀਕ ਆ ਜੀ।
ਢਿੱਲ ਬੜੀ ਆ ਤੇ
ਨਖੇੜ ਨਖੂੜ ਬਹੁਤ ਵਧੀਆ, ਬਾਕੀ ਥਣ ਵੀ ਪੂਰਾ ਮੁੱਠੀ। ਹਾਂ ਥੋੜਾ ਭਾਜੀ ਬਿੱਲਾ ਜੀ ਐ ਨੂੰ ਕਰਿਆ ਜੇ, ਇੱਥੇ ਐ ਨੂੰ ਕਰਿਓ, ਇੱਥੇ ਡੱਕਿਆ ਜੀ, ਇੱਥੋਂ ਵਿਖਾ ਦੇ ਜੀ। ਹਾਂ ਗਾੜ ਪਛਾੜ ਪੂਰਾ ਤਸੱਲੀ ਨਾਲ ਭਰਾਵਾਂ ਨੂੰ ਚੈੱਕ ਕਰਾ ਦੇ। ਅੱਗੋਂ ਸਟਾਰਟਿੰਗ ਚੰਗੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ। ਬਾਕੀ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਆ। ਰਾਜੀ ਰੂਜੀ ਵਾਲੇ ਪਾਸਿਓਂ ਠੀਕ ਆ ਜੀ, ਨੋ ਡਾਊਟ ਮੇਰਾ ਭਰਾ ਕੋਈ ਸ਼ੱਕ ਹੀ ਨਹੀਂਗਾ। ਬਾਕੀ ਜਿਹੜੇ ਫਾਰਮਰ ਤੋਂ ਆਈ ਆ ਜਾਂ ਜਿਹੜੇ ਕਿਸਾਨ ਭਰਾ ਤੋਂ ਆਈ ਆ, ਚੰਗੀ ਸੇਵਾ ਕੀਤੀ ਕਿਸੇ ਨੇ।
ਥੱਲੇ ਕਰਮਾਂ ਵਾਲੀ ਪਾਊਗੀ ਥੱਬੇ, ਪਰ ਪਾਊਗੀ ਜੇ ਅੱਠਾਂ ਸੱਤਾਂ ਦਿਨਾਂ ਨੂੰ, ਠੀਕ ਆ ਜੀ। ਅੱਜ ਹੋਰ ਤੇ ਭਲਕ ਹੋਰ। ਬਾਕੀ ਬਿੱਲੇ ਵੀਰ ਤਿੱਪਣ ਤੁੱਪਣ ਦੀਆਂ ਗਰੰਟੀ ਤਸੱਲੀ ਇਹਦੀ ਵੀ?
ਬਹੁਤ ਮੈਂ ਨਾ ਮੋਗੇ ਵਾਂਗੂ ਆਉਂਦੀ ਆ ਤੇ।
ਠੀਕ ਹੈ ਭਰਾ।
ਹਾਂ।
ਬਾਕੀ ਵਾੜ ਹੀ ਦੱਸਣ ਡਈ ਆ ਪੂਰੀ ਜ਼ੋਰ ਦੇ ਵਿੱਚ ਆ ਤੇ ਫੁੱਲ ਹੀ ਵਜਨ ਲੋਡ ਕਰਮ ਵਾਲੀ ਦਾ।
ਹਾਂ।
ਹਾਂ ਲੈ ਵੀ ਹਾਂ ਠੰਡੀ ਠੁੰਡੀ ਪੂਰੀ ਹਨਾ।
ਠੰਡੀ ਫੁੱਲ ਫੁੱਲ ਕੋਈ ਨਹੀਂ।
ਹਾਂ
ਮੈਂ ਨਾ
ਲੈ ਵੀ ਕਰਾ ਦੇ ਚੈੱਕ, ਠੀਕ ਆ ਜੀ। ਉਹ ਤਾਂ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ। ਤੇ ਪਲੀ ਪਲੀਤੀ ਆ ਕਰਮ ਦੀ, ਰਹੂ ਰਾਤ ਵਾਲੀ ਆ।
ਹਾਂ।
ਬਾਕੀ ਦੁੱਧ ਚੰਗਾ ਚਵਾ ਜੂਗੀ, ਥੱਲਿਓਂ ਬਣੂ ਬਣੂਗੀ ਚੰਗੀ ਆ, ਜੇ ਖੁੱਲੂਗੀ ਚੰਗਾ। ਇਹ ਭਾਜੀ ਬਿੱਲੇ ਜੀ ਕੀ ਰੇਟ ਕੀ ਡਿਮਾਂਡ ਕਰਤੀ ਇਹਦੀ?
ਉਹ ਇਹਦੀ ਜੀ ਡਿਮਾਂਡ ਤੇ ਇੱਕ ਪੰਜ ਕਰਦੇ ਆ ਤੇ ਪਚਾਨਵੇਂ ਹਜ਼ਾਰ ਦੀ ਆਣਾ।
ਪਚਾਨਵੇਂ ਦੀ।
ਹਾਂਜੀ।
ਕੋਈ ਲੈਸ ਲੂਸ ਕਰ ਦਈਏ ਹੁਣ ਮੌਕੇ ਤੇ ਕਰ ਦਈਏ ਕਿ ਉਦੋਂ ਕਰ ਦਾਂਗੇ, ਕੋਈ ਭੈਣ ਭਰਾ ਕੰਟੈਕਟ ਕਰਦਾ?
ਕਰ ਦਾਂਗੇ, ਮਾਨ ਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ।
ਲਓ ਜੀ ਪਚਾਨਵੇਂ ਹਜ਼ਾਰ ਦੀ ਵੀਰਾਂ ਦਾ ਵੀ ਇਹ ਦੇ ਦਿਆਂਗੇ ਯੈਸ ਨੋ, ਠੀਕ ਆ ਜੀ।
ਹਾਂ।
ਬਾਕੀ ਫੋਨ ਕਰਿਓ ਜੇ ਮੇਰੇ ਭਰਾ, ਜਿੱਥੇ ਕਿਸੇ ਭਰਾ ਦੀ ਤਹਿ ਬਹਿੰਦੀ ਉੱਥੇ ਬਿਠਾ ਲਿਓ, ਠੀਕ ਆ।
ਬਾਕੀ ਵੈੜ ਬਹੁਤ ਚੰਗੀ ਆ ਵੱਛੀ, ਬਰੀਡ ਵਾਲੀ ਆ।
ਬਾਹਰ ਚੰਗੀ ਆ, ਬਰੀਡ ਵਾਲੀ ਆ। ਕੋਈ ਕਈ ਵਾਰ ਭਾਜੀ ਬਿੱਲਾ ਜੀ ਇਸ ਤਰ੍ਹਾਂ ਹੋ ਜਾਂਦਾ ਵੀ ਪਿਛਲੇ ਘਰੋਂ ਜਿੱਥੋਂ ਆਪਾਂ ਲਿਆਉਣੇ ਆ ਮਾਲਕ ਦੁੱਧ ਦੱਧ ਦਾ ਵੇਰਵਾ ਦੇ ਦੇ ਦਿੰਦੇ ਆ।
ਹਾਂ, ਨਹੀਂ ਦੁੱਧ ਤੇ ਅਠਾਰਾਂ ਉੱਨੀ ਕਿਲੋ ਚੋਇਆ ਪਹਿਲੇ ਸੂਏ ਹੀ ਉਹਨਾਂ।
ਪਹਿਲਣ ਥੱਲਿਓਂ।
ਹਾਂ, ਐਰਕੀ ਦੂਜੇ ਸੂਏ, ਐਰਕੀ ਤੇ ਵੀਹ ਤੋਂ ਬਾਹਰ ਹੀ ਦਊਗੀ।
ਲਓ ਜੀ ਪਹਿਲਣ ਥੱਲਿਓਂ, ਠੀਕ ਆ ਜੀ। ਠੀਕ ਆ ਜੀ, ਪਹਿਲਣ ਥੱਲਿਓਂ ਕੋਈ ਅਠਾਰਾਂ ਉੱਨੀ ਕਿਲੋ ਚੋਇਆ। ਚਲੋ ਜੋ ਵੇਰਵਾ ਪਿੱਛੋਂ ਮਿਲਿਆ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਇਸ ਵਕਤ ਜਿਹੜੀ ਪਚਾਨਵੇਂ ਹਜ਼ਾਰ ਦੀ ਆ। ਇੱਧਰ ਇੱਕ ਵੱਛੀ ਤੁਹਾਨੂੰ ਅੱਗੇ ਆਪਾਂ ਦਿਖਾਉਣੇ ਆ, ਤੀਜੇ ਨੰਬਰ ਤੇ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ।
ਇਹ ਦੂਜੇ ਸੂਏ ਜੇ।
ਦੂਜਾ ਸੂਆ, ਮਗਰ ਇਹਦੇ ਵੀ ਵੱਛੀ ਆ, ਆਹ ਵੱਛੀ ਇਹਦੀ।
ਹਾਂਜੀ, ਮਗਰ ਵੱਛੀ ਜੇ। ਹਾਂ, ਵੱਛੀ ਇਹਦੇ।
ਲਓ ਜੀ ਵੱਛੀ ਚੈੱਕ ਕਰਾ ਦੇ ਜਸ਼ਨ, ਮਾਰ ਕੈਮਰਾ ਇੱਧਰ ਨੂੰ। ਆਹ ਵੇਖੋ, ਠੀਕ ਹੈ, ਹਾਂ ਆਹ ਵੇਖੋ ਮਗਰ ਵੱਛੀ ਆ, ਠੀਕ ਆ ਜੀ।
ਇਹਨੂੰ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਸੋ ਬੱਚਾ ਬਹੁਤ ਵਧੀਆ ਇਹਦੇ ਹੈ, ਦਸਾਂ ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ, ਦੁੱਧ ਅਠਾਰਾਂ ਕਿਲੋ ਹੋਊਗਾ ਨਾ।
ਕਿੰਨੇ ਕੁ ਦੁੱਧ ਤੇ ਆ ਗਈ ਵੀਰੇ? ਅਠਾਰਾਂ ਕਿਲੋ।
ਹਾਂਜੀ
ਲਓ ਜੀ ਅਠਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ। ਦੂਜਾ ਹੀ ਸੂਆ ਨਾ ਓਰੀਜਨਲ, ਦੂਜਾ ਹੀ ਸੂਆ, ਮਿਲ ਮਲਾਉਣ ਚਾਹ ਮਿੱਠੀ ਪੂਰੀ।
ਹਾਂ, ਦੂਜਾ ਦੂਜਾ ਜੀ। ਮੈਂ ਨਾ ਕੋਈ ਗੱਲ ਨਹੀਂ ਕੋਈ, ਥਾਣੀ ਚੰਗਾ ਨੋਕ ਵਾਲਾ ਥਾਣੇ ਬਹੁਤ ਵਧੀਆ, ਠੰਡੀ ਹੈ।
ਠੀਕ ਹੈ ਜੀ, ਹਾਂ ਹਾਂ ਠੀਕ ਆ ਜੀ। ਵੈਸੇ ਹੁਣ ਤੁਹਾਡਾ ਦੋਸਤੋ ਮਾਰਨਿੰਗ ਦਾ ਟਾਈਮ ਆ, ਚਵਾਈ ਤਕਰੀਬਨ ਭਰੇ ਥਣ ਸਾਰੇ ਭਰਾਵਾਂ ਨੂੰ ਵਹਿੜਾਂ ਵਿਖਾਉਣੀਆਂ ਸੀ। ਵੈਸੇ ਵੀਰ ਹੁਣੀ ਚਵਾਈ ਕਰ ਦਿੰਦੇ ਆ ਬਿੱਲੇ ਸ਼ਾਹ ਜੀ, ਛੇ ਸੱਤ ਕੁ ਵਜੇ ਕਰ ਦਿੰਦੇ ਆ ਚਵਾਈ ਕਿ ਤੜਕੇ ਪੰਜ ਕੁ ਵਜੇ?
ਹਾਂ, ਉਸ ਤਰ੍ਹਾਂ ਤੇ ਕਰ ਦਿੰਦੇ। ਨਾ ਨਾ, ਸਾਢੇ ਛੇ ਵਜੇ, ਛੇ ਸਾਢੇ ਛੇ ਕੱਲਾ ਹੈਗਾ ਮੇਰੇ ਤੋਂ ਤੇ।
ਸਿਆਲੀ ਦਿਹਾੜੀਆਂ ਨੇ, ਠੀਕ ਆ ਜੀ। ਵੀਰਾਂ ਦਾ ਵੀ ਆਪਾਂ ਵੀ ਇਕੱਲੇ ਆ, ਮਤਲਬ ਕੋਈ ਬੰਦਾ ਬੰਦਾ ਨਾਲ ਨਹੀਂ ਹੈਗਾ, ਇਸ ਕਰਕੇ ਛੇ ਸੱਤ ਕੁ ਵਜੇ ਚਵਾਈ ਕਰਦੇ ਆ। ਹੁਣ ਤਕਰੀਬਨ ਚਲੋ ਪਹਿਲਾਂ ਵੀ ਆਪਾਂ ਜ਼ਿਕਰ ਕਰਤਾ, ਤੁਹਾਨੂੰ ਟਾਈਮ ਦੱਸ ਦਿੱਤਾ। ਭਰੇ ਥਣ ਭਰੇ ਲੇਵੇ ਸਾਰੇ ਭਰਾਵਾਂ ਨੂੰ ਚੀਜ਼ਾਂ ਵਿਖਾਉਣੀਆਂ ਸੀ, ਇਸ ਕਰਕੇ ਥੋੜੀ ਚਵਾਈ ਰੋਕੀ ਆ। ਕੋਈ ਵੀ ਸੱਜਣ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ ਟਾਈਮੋ ਟਾਈਮ। ਤੇ ਅਠਾਰਾਂ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ। ਵੱਛੀ ਦੂਜਾ ਸੂਆ, ਕੰਪੈਕਟ ਲੇਵਾ, ਕੋਈ ਢਲਕਮਾ ਕੋਈ ਝੋਲੀ ਚੱਡਾ ਨਹੀਂਗਾ, ਠੀਕ ਆ ਜੀ। ਇੱਕ ਵਾਰੀ ਪੂਰਾ ਤੋਰੇ ਤਾਰੇ ਤੋਂ ਤੁਸੀਂ ਉਹ ਚੀਜ਼ ਵੇਖ ਲਿਆ ਜੇ। ਕੰਪੈਕਟ ਲੇਵਾ, ਦੁੱਧ ਵਾਲੀ ਵੈੜ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਵੱਛੀ ਮਗਰ। ਕਰਮਾਂ ਵਾਲੀ ਅਜੇ ਮੈਲੇ ਮੂਲੇ ਤੋਂ ਸਟਾਰਟ ਹੋ ਗਈ ਹੋਊਗੀ, ਠੀਕ ਆ ਜੀ। ਗਾਹ ਪੀਕ ਤੇ ਕੋਈ ਪੱਚੀਆਂ ਦਿਨਾਂ ਤੱਕ ਮਹੀਨੇ ਤੱਕ ਜਾਊਗੀ। ਦੁੱਧ ਮੇਰੇ ਭਰਾ ਤੁਸੀਂ ਸੇਵਾ ਕਰਕੇ ਕੋਈ ਹੋਰ ਵੀ ਥੱਲਿਓਂ ਚੰਗਾ ਚੋ ਸਕਦੇ ਜੇ।
ਦੁੱਧ ਵੀਹਾਂ ਤੋਂ ਬਾਹਰ ਹੀ ਦਊਗੀ ਵੱਛੀ।
ਹਾਂ, ਸੋ ਵੀਹ ਲੀਟਰ ਤੋਂ ਬਾਹਰ-ਬਾਹਰ ਲਾਊਗੀ ਮੱਥਾ। ਤੇ ਵੱਛੀ ਵੱਡੀ ਆ, ਵੱਡਾ ਕੱਦ ਕਾਠ ਆ, ਠੀਕ ਆ। ਬਾਕੀ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਜਿਹੜਾ ਡੱਬੀ ਤੇ ਬਲੈਕ ਵਾਈਟ ਡੱਬ, ਉਹ ਤਾਂ ਪੂਰੀ ਜਿੱਦਾਂ ਮਰਜ਼ੀ ਬਿੱਲੇ ਸ਼ਾਹ ਬਣਾ ਹੱਥ ਤੇ ਲਾ ਕੇ ਥਣਾਂ ਨੂੰ ਵਿਖਾ ਦਿਓ ਭਰਾਵਾਂ ਨੂੰ, ਤਸੱਲੀ ਕਰਾ ਦਿਓ ਜੀ, ਠੀਕ ਆ ਜੀ।
ਹਾਂਜੀ, ਉਹ ਕੋਈ ਗੱਲ ਹੀ ਨਹੀਂ।
ਕੋਈ ਵੰਗਾ ਕੋਈ ਰੱਸੀ ਪਾਉਣ ਦੀ ਵੀ ਲੋੜ ਨਹੀਂ ਜੀ, ਠੀਕ ਆ।
ਆਹ ਵੇਖੋ, ਲਓ ਜੀ, ਇਸ ਵਕਤ ਅਠਾਰਾਂ ਲੀਟਰ ਚੋਲਿਆ ਜੇ। ਜਿਹੜਾ ਮੇਰਾ ਭਰਾ ਇੱਥੇ ਆ ਜਾਊਗਾ, ਅਠਾਰਾਂ ਲੀਟਰ ਦੀ ਗਰੰਟੀ ਤਸੱਲੀ ਆ ਅੱਜ ਦੀ ਘੜੀ। ਵਧਾਉਣਾ ਘਟਾਉਣਾ ਕਿਸੇ ਦੀ ਸੇਵਾ ਤੇ ਡਿਪੈਂਡ ਆ। ਵੀਰ ਬਿੱਲੇ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਮੁੱਲ ਨੱਬੇ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਪਚਾਸੀ ਦੀ?
ਹਾਂਜੀ।
ਠੀਕ ਆ, ਮਤਲਬ ਆਪਾਂ ਰੇਟ ਉਹੀ ਪਾ ਰਹੇ ਆ, ਥੋੜਾ ਬਹੁਤਾ ਹੋ ਜਾਊਗਾ ਮੌਕੇ ਤੇ ਮਾੜਾ ਮੋਟ ਜਿਹਾ ਹਨਾ।
ਆ ਨਹੀਂ ਨਹੀਂ, ਉਹ ਬਸ ਥੋੜਾ ਬਹੁਤਾ ਹੀ ਆ, ਜ਼ਿਆਦਾ ਉੱਲਾ ਨਹੀਂ ਰੱਖੀਦਾ।
ਠੀਕ ਆ ਜੀ,
ਜ਼ਿਆਦਾ ਮੁੱਲ ਮੰਗਾਂਗੇ ਜ਼ਿਆਦਾ ਥੋੜਾ ਦੇਣੇ।
ਦੇਣੇ ਆ, ਬਿਲਕੁਲ ਸਹੀ ਗੱਲ ਆ। ਸੋ ਮੁੱਲ ਵੀਰਾਂ ਦਾ ਪਹਿਲਾਂ ਹੀ ਉਹ ਮੰਗਿਆ ਆਪਾਂ ਜਿੱਥੇ ਇੱਕ ਪਸ਼ੂ ਦੇ ਦੇਣਾ। ਚਲੋ ਫਿਰ ਵੀ ਕੋਈ ਭੈਣ ਭਰਾ ਦਾ ਪਿਆਰ ਹੁੰਦਾ, ਠੀਕ ਆ ਜੀ, ਲਿਹਾਜ਼ ਰੱਖਿਆ ਜਾਂਦਾ ਵੀ ਕੋਈ ਸੱਜਣ ਚੱਲ ਕੇ ਆਉਂਦਾ ਫਾਰਮਾਂ ਤੇ, ਤੇ ਮਾਨਤਾਨ ਵੱਖਰੇ ਤੌਰ ਤੇ ਹੋਊਗਾ। ਪਚਾਸੀ ਹਜ਼ਾਰ ਦੀ ਫਾਈਨਲ ਮਿਲ ਜੂਗੀ। ਮਗਰ ਵੱਛੀ ਬੜੀ ਬਰੀਡ ਵਾਲੀ ਆ, ਠੀਕ ਆ ਜੀ, ਮੇਰਾ ਭਰਾ ਕੱਲ ਨੂੰ ਸਾਂਭ ਲਊਗਾ, ਇਹ ਵੀ ਚੰਗਾ ਯੋਗਦਾਨ ਪਾਊਗੀ ਗਾਂ ਫਾਰਮ ਦੇ ਵਿੱਚ। ਇਸ ਤੋਂ ਬਾਅਦ ਇੱਕ ਇੱਧਰ ਵੈੜ ਵਿਖਾ ਦਿੰਦੇ ਆ। ਬਿੱਲੇ ਸ਼ਾਹ ਜੀ, ਇਹ ਕਿਹੜੀ ਨਸਲ ਬਰੀਡ ਆ ਗਈ ਫਿਰ?
ਇਹ ਪਤਾ ਨਹੀਂ ਹੁਣ ਕਿਹੜੀ ਉਹ ਹੋਰ ਨੇ ਤਾਂ ਲੈ ਕੇ ਛੱਡ ਗਿਆ, ਘਰੇ ਪਾਲੀ ਹੈ।
ਹੈ ਘਰੇ ਪਾਲੀ ਸੀ ਇਹ ਵੱਛੀ, ਆਪ ਹੀ ਤਿਆਰ ਕੀਤੀ ਹਨਾ?
ਆਹ ਆਪ ਹੀ ਤਿਆਰ ਕੀਤੀ ਹੈ।
ਹਾਂ, ਇਹ ਆਪਾਂ ਉਦੋਂ ਵੇਖਦੇ ਹੁੰਦੇ ਸੀ ਵੱਛੀ ਜਿਹੜੀ ਛੋਟੀ ਤਿਆਰ ਕਰਦੇ ਸੀ, ਉਹੀ ਨਹੀਂ।
ਹਾਂ,
ਹਾਂ, ਇਸ ਵਕਤ ਇਹਦੀ ਉਮਰ ਕਿੰਨੀ ਕੁ ਹੋ ਗਈ? ਕੋਈ ਦੰਦਾਂ ਦੁੰਦਾਂ ਚ ਹੈਗੀ ਆ ਜੀ?
ਨਹੀਂ ਦੰਦਾਂ ਤੋਂ ਨਹੀਂ, ਮੈਂ ਛੇ ਦੰਦ ਹੋਣੀ ਆ।
ਜਵਾਨ ਹੋ ਗਈ। ਠੀਕ ਆ ਜੀ, ਹੁਣ ਕਿਤੇ ਨਾ ਕਿਤੇ ਖੜੀਆਂ ਖਲੋਤੀਆਂ ਹੋਣ ਤੇ ਕੰਨੀਆਂ ਹੋਣ, ਨਹੀਂ ਤਾਂ ਛੇ ਦੰਦ ਪੂਰੀ ਹੈ ਨਾ।
ਹਾਂ,
ਕੋਈ ਮਤਲਬ ਇਹਦਾ ਸੂਏ ਦਾ ਕੀ ਰਿਕਾਰਡ ਕੂਡ ਕੀ ਇਹਦਾ ਵੱਛੀ ਦਾ?
ਉਹ ਅਜੇ ਤੇ ਪਹਿਲਾ ਸੂਆ ਹੀ ਸੂਈ ਆ ਤੇ ਅਜੇ ਸੂਆ ਪਹਿਲਾ ਹੀ ਆ।
ਪਹਿਲਾ ਸੂਆ ਹੀ ਆ। ਲੈ ਵੀ ਪੂਰਾ ਜ਼ੋਰ ਲਾਤਾ ਬਿੱਲੇ ਸ਼ਾਹ ਨੇ। ਵੈਸੇ ਪਾਲੀ ਘਰੇ ਹੀ ਆ, ਨਿਤਿਨ ਵੀਰ ਦੇ ਕੋਲ ਵੀ ਆਉਂਦੇ ਰਹੇ, ਹੁਣ ਕੈਨੇਡਾ ਦੇ ਵਿੱਚ ਨੇ ਵੀਰ ਹੁਣੀ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ। ਹੱਥੀਂ ਤਿਆਰ ਕੀਤੀ ਆ ਵੱਛੀ ਇਹਨਾਂ ਨੇ ਤੇ ਪਹਿਲਾ ਸੂਆ ਸੂਈ ਆ। ਅੱਜ ਕਿੰਨੇ ਕੁ ਦਿਨ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਆ ਮੇਰੇ ਭਰਾ ਵੇਖੋ, ਠੀਕ ਆ ਜੀ, ਸੇਵਾ ਸੇਵਾ ਦਾ ਫਰਕ ਹੁੰਦਾ।
ਹਾਂ,
ਚਲੋ ਮਾਲ ਜਿਹੜਾ ਅੱਗੋਂ ਆਉਂਦਾ ਭੈਣ ਭਰਾਵਾਂ ਦੇ ਕੋਲੋਂ, ਉਹ ਵੀ ਕਈ ਵਾਰਾਂ ਠੀਕ ਆ ਜੀ ਚੰਗੀ ਸੇਵਾ ਦੇ ਵਿੱਚੋਂ ਆਇਆ ਹੋਵੇ ਤੇ ਰਾਜੀ ਹੁੰਦਾ, ਤੇ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਆਇਆ ਹੋਵੇ ਤੇ ਲਸੇਰੇ ਫਿੱਕੇਪਣ ਦੇ ਵਿੱਚ ਹੁੰਦਾ। ਵੱਛੀ ਵੀਰ ਉਹਨਾਂ ਨੇ ਘਰੇ ਤਿਆਰ ਕੀਤੀ ਹੈ ਤੇ ਵੱਛੀ ਮੇਰਾ ਭਰਾ ਵੇਖੋ, ਠੀਕ ਆ ਜੀ, ਲਾਲ ਚਿੱਟੇ ਬਿਲਕੁਲ ਕੰਟਰਾਸਟ ਦੇ ਵਿੱਚ ਆ, ਬਿਲਕੁਲ ਕੰਬੀਨੇਸ਼ਨ ਤੁਸੀਂ ਚੈੱਕ ਕਰ ਲਿਆ ਜੇ। ਕੰਪੈਕਟ ਲੇਵਾ, ਪਹਿਲਾ ਸੂਆ ਸੂਈ ਹੈ ਤੇ ਮੂੰਹੋਂ ਦੰਦੀ ਛਿੱਗੀ ਆ। ਕੱਲ ਨੂੰ ਕਿਸੇ ਭਰਾ ਨੇ ਚਲੋ ਇੱਥੇ ਆਣ ਕੇ ਮੂੰਹ ਪੱਟ ਕੇ ਵੇਖ ਲੈਣਾ, ਆਪਾਂ ਕਹਿ ਦਈਏ ਦੋਂਦੀ ਚੌਕੀ, ਉਹ ਗੱਲਬਾਤ ਨਹੀਂ, ਗੱਲ ਆ ਵੀ ਉਨੀ ਕੀਤੀ ਜਾਊਗੀ ਵੀ ਜਿੰਨੀ ਇੱਥੇ ਆਣ ਕੇ ਚੀਜ਼ ਨਿਕਲੇ, ਠੀਕ ਆ। ਬਾਕੀ ਅਡਰ ਬਹੁਤ ਸੋਹਣਾ ਵੇਖੋ, ਹਾਂ ਕੰਪੈਕਟ ਲੇਵਾ ਪੂਰਾ। ਇਹਦਾ ਮਗਰ ਵੀਰ ਕੀ ਹੈ ਬੱਚਾ?
ਇਹਦਾ ਵ- ਵੱਛਾ ਜੇ ਮਗਰ।
ਬੱਚਾ ਮਗਰ ਆ ਲਾਲ ਬਿਲਕੁਲ ਬੱਚਾ ਇਸੇ ਮਗਰ ਹੀ ਆ, ਠੀਕ ਆ।
ਹਾਂਜੀ,
ਕ੍ਰਾਸ ਬਰੀਡ ਆ, ਕੋਈ ਵੀਰ ਵਿੱਚ ਆਇਰ ਸ਼ਹਿਰ ਦਾ ਲਾਲੇ ਵਿੱਚ, ਠੀਕ ਆ ਜੀ। ਬਾਕੀ ਫੁੱਲ ਹੀ ਵੱਡੇ ਢਾਂਚੇ ਦੀ ਆ, ਢਾਂਚੇ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ। ਬਾਕੀ ਕੱਲਾ ਕੱਦ ਹੀ ਨਹੀਂਗਾ ਵੱਡਾ, ਬਾਕੀ ਸਾਂਭੀ ਸੁੰਭੀ ਬੜੀ ਦਲੀਲ ਨਾਲ ਵੀਰ ਉਹਨਾਂ ਨੇ। ਬਿੱਲੇ ਸ਼ਾਹ ਜੀ, ਮਤਲਬ ਪਹਿਲਾ ਸੂਆ, ਵੱਛੀ ਥੱਲੇ ਦੁੱਧ ਕਿੰਨਾ ਇਹਦੇ?
ਦੁੱਧ ਹੁਣ ਮੈਂ ਸਤਾਰਾਂ ਅਠਾਰਾਂ ਕਿਲੋ ਹੋਊ।
ਸਤਾਰਾਂ ਅਠਾਰਾਂ ਕਿਲੋ।
ਹਾਂ, ਇਹ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਅੱਜ ਕਿੰਨੇ ਦਿਨਾਂ ਦੀ ਸੂਈ ਦੱਸਿਆ? ਚਾਰ ਪੰਜ ਦਿਨ, ਕੋਈ ਕੱਚਾ ਦੁੱਧ ਹੀ ਮੰਨੇ ਹਜੇ, ਬੌਲੇ ਚੋਂ ਬਾਹਰ ਆਈ ਕੱਚਾ ਦੁੱਧ ਹੀ ਹਨਾ, ਠੀਕ ਆ।
ਆਹ ਆਹੋ ਕੱਚਾ ਹੀ ਆ ਅਜੇ। ਹਾਂ,
ਆਹ ਮਗਰ ਵੱਛਾ ਇਹਦੇ ਮੇਲ ਕਾਫ ਆ ਤੇ ਸਤਾਰਾਂ ਅਠਾਰਾਂ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਆ। ਉਮੀਦ ਕਰਦੇ ਆ ਹੋਰ ਵੀ ਚੰਗਾ ਵਧੂਗੀ ਹੋਰ ਹਨਾ, ਇਹ ਤਾਂ ਸਟਾਰਟਿੰਗ ਹੀ ਆ।
ਪਰ ਨਹੀਂ ਵਧੂਗੀ ਦੁੱਧੋਂ ਤੇ ਦੁੱਧ ਵੀਹਾਂ ਤੋਂ ਬਾਹਰ ਹੀ ਦਊਗੀ, ਵੀਹਾਂ ਤੋਂ ਬਾਹਰ ਹੀ ਜਾਊਗੀ ਦੁੱਧ।
ਮਿਲਣ ਮਿਲਾਉਣ ਚ ਠੰਡੀ ਰਹੀ ਪੂਰੀ।
ਉਹ ਠੰਡੀ ਉਤਰਾ ਨਹੀਂ ਲੱਤ ਛੱਡਣੀ ਕੋਈ ਵੀ।
ਠੀਕ ਆ ਠੀਕ ਆ। ਬਾਕੀ ਢਾਂਚਾ ਵੇਖੋ ਮੇਰੇ ਭਰਾ, ਠੀਕ ਆ ਜੀ, ਪਲੀ ਪਲੋਸੀ ਵੈੜ ਆ ਪੂਰੀ। ਅੱਗੇ ਜਿਹੜੇ ਮੇਰੇ ਫਾਰਮਰ ਭਰਾ ਸ਼ੌਂਕ ਪਕਾਉਣਾ ਚਾਹੁੰਦੇ ਆ ਵੀ ਵੈੜ ਮਿਲੇ ਸਾਨੂੰ ਤੇ ਪੂਰੀ ਜ਼ਬਰਦਸਤ ਗੁੰਦੀ ਹੋਵੇ ਪਿੰਡੇ ਦੀ ਸਰੀਰ ਦੀ, ਤੇ ਇਹਨੂੰ ਹੱਥ ਪਾ ਲਿਆ ਜੇ ਮੇਰਾ ਭਰਾ ਬੇਧੁੜਕ। ਬਹੁਤ ਵਧੀਆ ਚੰਗੀ ਕੁਆਲਿਟੀ ਆ ਹੈ। ਹਾਂ ਆ ਵੇਖੋ, ਹਾਂ, ਸੋ ਬਹੁਤ ਵਧੀਆ ਚੰਗੀ ਖੂਬਸੂਰਤ ਕੁਆਲਿਟੀ ਹੈ, ਬਿਲਕੁਲ ਕੰਪੈਕਟ ਲੇਵਾ ਤੇ ਸਤਾਰਾਂ ਕਿਲੋ ਆਪਾਂ ਜਿਹੜਾ ਚਵਾ ਦਾਂਗੇ ਕਿ ਬਾਹਰ ਵਾਰੀ ਹੋਊਗਾ ਦੁੱਧ?
ਨਹੀਂ, ਸਤਾਰਾਂ ਅਠਾਰਾਂ ਕਿਲੋ ਹੈਗਾ ਹੁਣ ਜਿਹੜਾ ਚੋਲੀ ਦਾ, ਇੰਨਾ ਤੇ ਹੈਗਾ ਆ ਤੇ।
ਹਾਂ, ਠੀਕ ਆ ਠੀਕ ਆ ਠੀਕ ਆ।
ਹਾਂ,
ਇਹਦਾ ਭਾਜੀ ਬਿੱਲਾ ਸ਼ਾਹ ਜੀ ਕੀ ਰੇਟ ਰਹੂਗਾ ਅੱਜ?
ਇਹਦਾ ਫੋਨ ਤੇ ਹੀ ਕਰਾਂਗੇ, ਇਹਦਾ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਕਰਾਂਗੇ,
ਮੁੱਲ ਫੋਨ ਤੇ ਆ ਹੈ ਵੀ ਜਿੰਨੀ ਰੀਝ ਨਾਲ ਪਾਲੀ ਉਨੀ ਰੀਝ ਨਾਲ ਰੇਟ ਮੰਗਣ ਦਾ ਇਰਾਦਾ ਫਿਰ ਹੈ। ਨਹੀਂ, ਕੁਆਲਿਟੀ ਅੱਛਾ ਹੈ, ਮੰਨਣਾ ਪਊਗਾ ਨਾ, ਚੀਜ਼ ਵਧੀਆ।
ਫੋਨ ਤੇ ਕਰ ਲਾਂਗੇ।
ਬਾਕੀ ਚੀਜ਼ ਚੀਜ਼ ਦਾ ਮੁੱਲ ਆ, ਠੀਕ ਆ ਜੀ। ਇਹ ਮੇਰੇ ਭਰਾ ਜਿਹੜੇ ਸ਼ੌਕੀਨ ਆ, ਸ਼ੌਂਕ ਰੱਖਦੇ ਆ, ਪੈਸੇ ਜਿਹਨੇ ਵੀਰ ਨੇ ਚੰਗੇ ਖਰਚ ਕਰਨੇ ਤਾਂ ਬਹੁਤੀ ਚੰਗੀ ਸ਼ੌਕੀਨ ਸ਼ੈ ਲੱਭ ਰਹੇ ਹੋ। ਪਹਿਲਾ ਸੂਆ ਸੂਈ ਹੈ ਤੇ ਸਤਾਰਾਂ ਲੀਟਰ ਤੋਂ ਬਾਹਰ-ਬਾਹਰ ਸਤਾਰਾਂ ਲੀਟਰ ਹੀ ਮੰਨੋ ਤੁਸੀਂ। ਪਹਿਲਾ ਸੂਆ ਸੂਈ ਹੈ ਬੱਚੀ ਤੇ ਕਰਿਓ ਸੰਪਰਕ, ਰੇਟ ਇਹਦਾ ਮੁੱਲ ਜਿਹੜਾ ਫੋਨ ਤੇ ਦੱਸ ਦਿੱਤਾ ਜਾਊ ਭਰਾਵਾਂ ਨੂੰ। ਇੱਧਰ ਇੱਕ ਕ੍ਰਾਸ ਬਰੀਡ ਵਿਖਾ ਦਿੰਦੇ ਆ, ਠੀਕ ਆ ਜੀ। ਕੋਈ ਐਚ ਐਫ ਦੇ ਨਾਲ ਕੋਈ ਜਰਸੀ ਦਾ ਕ੍ਰਾਸ ਲਾ ਲਿਆ ਜੇ। ਬਲੈਕ ਰੰਗ ਤੇ ਵਾਈਟ ਦਾ ਕੰਬੀਨੇਸ਼ਨ ਆ। ਇਹਨੂੰ ਭਾਜੀ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਚਾਰ ਪੰਜ ਦਿਨ ਹੋ ਗਏ ਜੀ, ਅੱਜ ਪੰਜਵਾਂ ਦਿਨ ਹੈ ਇਹਨੂੰ।
ਚਾਰ ਪੰਜ ਦਿਨ, ਅੱਜ ਪੰਜਵਾਂ ਦਿਨ ਹੈ ਫਿਰ।
ਹਾਂਜੀ, ਮਗਰ ਵੱਛਾ ਜੇ,
ਬ- ਮਗਰ ਇਹਦੇ ਕੀ ਬੱਚਾ ਆ ਗਿਆ? ਇਹਦੇ ਮਗਰ ਆ ਬੱਚਾ ਨਾਲੇ ਵਿਖਾ ਦਿਆ ਜੀ, ਠੀਕ ਆ ਜੀ। ਪੰਜਾਂ ਚੌਂ ਦਿਨਾਂ ਦੀ ਸੂਈ ਹੈ, ਨਾੜੂਆ ਨਾਲ ਸੁੱਕਾ ਨਾਲ ਬੱਚੇ ਦੇ। ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ ਇਸ ਵਕਤ ਸੋਲਾਂ ਕਿਲੋ ਆ।
ਸੋਲਾਂ ਕਿਲੋ ਦੁੱਧ ਹੈਗਾ ਜੀ। ਹਾਂ, ਵੀਹ ਕਿਲੋ ਚਵਾਊਗੀ ਇਹ ਵੀ ਦੁੱਧ, ਦੁੱਧ ਵੀਹ ਕਿਲੋ ਚਵਾ ਜੂਗੀ।
ਲਓ ਜੀ, ਸੋਲਾਂ ਕਿਲੋ ਦੁੱਧ ਆ। ਆ ਲਾਈ ਨਹੀਂ ਲਾਊਗੀ ਟਾਪ ਕਰਮ ਵਾਲੀ ਕੇ।
ਉਹ ਵੇ ਨਾੜੂ ਨਾਲ ਆ ਬੱਚੇ ਦਾ।
ਹਾਂ, ਸੋਲਾਂ ਕਿਲੋ ਇਸ ਵਕਤ ਆ, ਠੀਕ ਆ ਜੀ। ਤੇ ਵੀਹ ਕਿਲੋ ਦੀ ਵੀਰਾਂ ਦਾ ਵੀ ਸ਼ਾਇਦੀ ਹੈਗੀ ਆ, ਤਸੱਲੀ ਇਹ ਆ ਵੀ ਵੀਹ ਕਿਲੋ ਦੁੱਧ ਭਰਾਊਗੀ। ਬਾਕੀ ਫਾਰਮ ਦੇ ਵਿੱਚ ਕੋਈ ਭਰਾ ਸਾਂਭੇ, ਚੰਗੀ ਸੇਵਾ ਕਰੇ, ਚੰਗੀ ਦੇਖ ਰੇਖ ਕਰੇ। ਨਖੇੜ ਦੇ ਵਿੱਚ ਥਣ ਲੱਗਾ, ਪੀੜ੍ਹੀ ਦੇ ਪਾਵੇ ਆ, ਮਤਲਬ ਇਹ ਆ ਵੀ ਚਾਰੇ ਥਣ ਬੜੀ ਚੰਗੀ ਗੈਬ, ਚੰਗੀ ਸੋਹਣੀ ਸਪੇਸ ਵੰਡਤੇ ਆ। ਬਾਕੀ ਸਟਾਰਟਿੰਗ ਚੰਗੀ ਆ, ਸਟਾਰਟਿੰਗ ਜਿਹੜੇ ਪਸ਼ੂ ਦੀ ਚੰਗੀ ਆ ਤੇ ਮੈਨੂੰ ਲੱਗਦਾ ਵੀ ਚਲੋ ਜਦੋਂ ਤੇ ਇਹਨੇ ਪੀਕ ਤੇ ਚੱਲਣਾ ਕਰਮ ਵਾਲੀਆਂ ਵੀਹਾਂ ਪੰਜੀਆਂ ਦਿਨਾਂ ਤੱਕ ਦੁੱਧ ਵੀਹ ਲੀਟਰ ਤੋਂ ਬਾਹਰ-ਬਾਹਰ ਚਵਾ ਜਾਊਗੀ। ਬਲੈਕ ਰੰਗ ਦੇ ਵਿੱਚ ਆ, ਕ੍ਰਾਸ ਬਰੀਡ, ਕੱਲ ਨੂੰ ਗਰਮੀ ਦੇ ਵਿੱਚ ਵੀ ਵਾਧੇ ਵਾਲੀ ਆ, ਸਿਆਲ ਦੇ ਵਿੱਚ ਤਾਂ ਚਲੋ ਜਿੰਨਾ ਪਾਲਾਂਗੇ ਓਨਾ ਦੁੱਧ ਆਪਾਂ ਚੋਲਾਂਗੇ ਪਸ਼ੂ ਥੱਲਿਓਂ। ਮੁੱਠੀ ਮੁੱਠੀ ਥਣ ਹੈ, ਠੰਡੀ ਧੀਰੀ ਆ, ਠੀਕ ਆ। ਹਾਂ, ਸੋ ਵੱਛਾ ਮਗਰ ਇਹਦੇ ਮੇਲ ਕਾਫ, ਠੀਕ ਆ ਜੀ।
ਹਾਂ,
ਤੇ ਚੋਣ ਜਾਣ ਚੰਗੀ ਆ। ਉਹ ਮੇਰਾ ਭਰਾ ਜਿਹੜੇ ਨਗ ਸੂਏ ਸਵਾਏ ਆਪਾਂ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਸਾਰੇ ਭਰਾਵਾਂ ਨੂੰ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਇਹ ਭਾਜੀ ਬਿੱਲੇ ਜੀ ਕੀ ਇਹਦਾ ਰੇਟ, ਕੀ ਡਿਮਾਂਡ ਰਹੂਗੀ?
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਪੈਂਹਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ,
ਕੋਈ ਲੈਸ ਲੂਸ ਹੋ ਜੂਗੀ ਮੌਕੇ ਤੇ?
ਉਹ ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਜੀ, ਠੀਕ ਆ ਜੀ, ਮੌਕੇ ਤੇ ਮਾਣ ਤਾਨ ਹੋ ਜੂਗਾ। ਵੈਸੇ ਵੰਗਾ ਰੱਸੀ ਕਿਸੇ ਨੂੰ ਪਾਉਣ ਦੀ ਲੋੜ ਨਹੀਂਗੀ,
ਪਾ ਲਓ ਭਾਵੇਂ ਨਾ ਪਾਓ, ਕੋਈ ਗੱਲ ਨਹੀਂ।
ਮਤਲਬ ਜੇ ਨਾ ਵੀ ਪਾਈਏ ਫਿਰ ਹਿਲਦੀ ਜੁਲਦੀ ਨਹੀਂ, ਮਾੜਾ ਮੋਟਾ ਲੱਤ ਤੇ ਨਹੀਂ ਇੱਕ ਥਾਂ ਦੂਜੀ ਥਾਂ ਕਰਦੀ।
ਨਾ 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 ਨਾ, ਨਹੀਂ ਨਹੀਂ,
ਠੀਕ ਆ ਜੀ। ਲਓ ਵੀ ਪੈਂਹਠ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜੂਗੀ ਆਪਣੇ ਭਰਾਵਾਂ ਨੂੰ। ਵੱਛਾ ਮਗਰ ਆ। ਤੇ ਇੱਧਰ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਵਿਖਾਤੀਆਂ ਨੇ, ਠੀਕ ਆ ਜੀ, ਤਕਰੀਬਨ ਹਰੇਕ ਭਰਾ ਆਪਦੀ ਆਪਦੀ ਪਰਖ, ਸਾਰੇ ਵੀਰ ਸਿਆਣੇ, ਆਪਦੀ ਆਪਦੀ ਸਮਝ ਤੁਸੀਂ ਲਾ ਹੀ ਲੈਣੀ ਆ ਕਿੰਨੇ ਕਿੰਨੇ ਦੁੱਧ ਚਵਾਉਣ ਵਾਲੀਆਂ ਵਹਿੜਾਂ ਨੇ। ਤੇ ਬਾਕੀ ਨੰਬਰ ਜਿਹੜੇ ਆਪਾਂ ਸਕਰੀਨ ਦੇ ਉੱਪਰ ਚਲਾ ਦਿਆਂਗੇ। ਬਾਕੀ ਵਿਜ਼ਿਟ ਜ਼ਰੂਰ ਕਰਿਆ ਕਰੋ, ਪਹੁੰਚ ਜ਼ਰੂਰ ਕਰਿਆ ਕਰੋ ਮੇਰੇ ਭਰਾ, ਠੀਕ ਆ ਜੀ। ਆਨਲਾਈਨ ਵੀ ਸੌਦਾ ਮੰਗਾਉਂਦੇ ਹੋ ਤੁਸੀਂ, ਮੰਗਾਇਆ ਕਰੋ, ਠੀਕ ਆ ਜੀ, ਕਿਉਂਕਿ ਜਾਨਵਰ ਜੋ ਦੱਸਿਆ ਜਾਊਗਾ ਉਹੀ ਨਿਕਲੂਗਾ, ਠੀਕ ਆ। ਇੱਕ ਭਾਜੀ ਬਿੱਲਾ ਸ਼ਾਹ ਜੀ, ਇੱਕ ਆਪਣੇ ਸੰਪਰਕ ਨੰਬਰ, ਜਿਹੜੇ ਕੰਟੈਕਟ ਨੰਬਰ ਵੀ ਕਰੀਏ ਵੀਰਾਂ ਨਾਲ ਸਾਂਝੇ।
ਹਾਂ, ਉਹ ਅਠਾਨਵੇਂ ਸੱਤ ਸੌ ਅੱਸੀ ਗਿਆਰਾਂ ਚਾਰ ਸੌ ਪਝੱਤਰ, ਇੱਕੋ ਹੀ ਨੰਬਰ ਹੈ ਮੇਰੇ ਕੋਲ।
ਹਾਂਜੀ। ਅਠਾਨਵੇਂ ਸੱਤ ਸੌ ਅੱਸੀ
ਗਿਆਰਾਂ ਚਾਰ ਸੌ ਪਝੱਤਰ।
ਗਿਆਰਾਂ ਚਾਰ ਸੌ ਪਝੱਤਰ ਇਹ ਨੰਬਰ ਸਕਰੀਨ ਦੇ ਉੱਪਰ ਚੱਲਦਾ ਪਿਆ ਜੀ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਰਾਘਵ ਜਾ ਚਾਹ ਲਿਆ ਪਹਿਲਾਂ।
ਤਾਂ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।